ਦੇਸ਼ ਭਰ ਵਿੱਚ ਨਾਮਵਰ ਕਮਲਜੀਤ ਖੇਡਾਂ ਦੀ ਅੱਜ ਸ਼ੁਰੂਆਤ ਸਵਰਗੀ 올ੰਪੀਅਨ ਸੁਜੀਤ ਸਿੰਘ ਰੰਧਾਵਾ ਦੇ ਬਟਾਲਾ ਵਿਖੇ ਸਥਾਪਿਤ ਬੁੱਤ ਤੋਂ ਜੋਤੀ ਜੋਗਾ ਕੇ ਅੰਤਰਰਾਸ਼ਟਰੀ ਐਥਲੀਟ ਲਪ੍ਰਿਤ ਕੋਹਰ ਅਤੇ ਮਨਜਿੰਦਰ ਸਿੰਘ ਬਟਾਲਾ ਦੀ ਅਗਵਾਈ ਵਿੱਚ ਸੁਜੀਤ ਕਮਲਜੀਤ ਖੇਡ ਸਟੇਡੀਅਮ ਵਿਖੇ ਵਿਸ਼ਾਲ ਮਾਰਚ ਪਾਸਟ ਨਾਲ ਕੀਤੀ ਗਈ। ਉੱਥੇ ਇਹ ਸ਼ੁਰੂਆਤ ਸੁਜੀਤ ਸਪੋਰਟਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਅਤੇ ਬਟਾਲਾ ਦੇ ਵਿਧਾਇਕ ਅਤੇ ਆਪ ਦੇ ਪੰਜਾਬ ਦੇ ਕਾਰਜਕਾਰੀ ਪ੍ਰਦਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਕੀਤੀ ਗਈ ਉੱਥੇ ਪੱਤਰਕਾਰ ਨਾਲ ਗੱਲਬਾਤ ਕਰਦੇ ਆ ਸ਼ਹਿਰੀ ਕਲਸੀ ਦਾ ਕਹਿਣਾ ਸੀ ਕਿ ਉਹਨਾਂ ਲਈ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਖੇਡਾਂ ਬਟਾਲਾ ਦੇ ਨੇੜਲੇ ਇਲਾਕੇ 'ਚ ਹੋ ਰਹੀਆਂ ਨੇ ਤੇ ਇਹ ਇੱਕ ਆਪਣੇ ਆਪ ਵਿੱਚ ਇਤਿਹਾਸਿਕ ਖੇਡਾਂ ਹਨ ਜੋ ਲੰਬੇ ਸਮੇਂ ਤੋਂ ਹੋ ਰਹੀਆਂ ਹਨ ਅਤੇ ਇਨ੍ਹਾਂ ਖੇਡਾਂ ਵਿੱਚ ਪੰਜਾਬ ਭਾਰੀ ਨਹੀਂ ਬਲਕਿ ਦੂਸਰੇ ਸੂਬਿਆਂ 'ਚੋਂ ਵੀ ਖਿਡਾਰੀ ਸ਼ਾਮਲ ਹੋ ਰਹੇ ਹਨ پتہ نہیں کوئی

ਬੜੀ ਖੁਸ਼ੀ ਦੀ ਗੱਲ ਹੈ ਜੀ ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ ਇਹ 31ਵੀਆਂ ਜਿਹੜੀਆਂ ਖੇਡਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ ਔਰ ਬੜਾ ਲੰਮਾ ਸਫਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਹੀਦਾਂ ਦੀਆਂ ਖੇਡਾਂ ਨੇ ਆਪਣਾ ਨਾਮ ਰੂਸ਼ਨ ਕੀਤਾ ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਨੂੰ ਉਤਸ਼ਾਹਿਤ ਹੋਣਗੇ ਉਨਾ ਹੀ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਆ ਮਾੜੀ ਸੰਗਤ ਹੈ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਾਂ ਨੰਬਰਾਂ ਤੇ ਆਉਂਦਾ ਰਿਹਾ ਸਾਨੂੰ ਇਹੋ ਹੈ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਕਿੰਨੇ ਸਮੇਲੇ ਚੱਲਣਾ ਚਾਹੀਦਾ ਜੀ ਤੁਹਾਡੇ ਜੱਦੀ ਪਿੰਡ ਦੀ ਜੱਦੀ ਪਿੰਡ ਦਾ ਪੰਜਵੀਂ ਤੋਂ ਲੈ ਭਰਾ ਕਿਰਵੇ ਕਿੰਨਾ ਕੁ ਰਹੇਗਾ ਦੇਖੋ ਜੀ ਇਹ 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ ਖੇਡਾਂ ਹੋਣਗੀਆਂ ਜੀ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ ਔਰ ਮੈਂ ਰਣੀਆਂ ਆਪਣੇ ਬਟਾਲਾ ਵਾਸੀਆਂ ਦਾ ਵੀ ਕਿਉਂਕਿ ਇਹ ਵੀ ਹਮ ਹਮਾ ਕੇ ਉੱਤੇ ਪਹੁੰਚਦੇ ਨੇ ਹੋਰ ਲੱਗਦੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ ਠੀਕ ਆ ਸਾਨੂੰ ਇੱਕ ਵਾਰੀ ਹੋਰ ਜਿਤਨਾ ਜੋਸ਼ ਭਰਦਾ ਹੈ ਵੀ ਯਾਰ ਨਹੀਂ ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ ਖੇਡਾਂ ਦੇ ਵਿੱਚ ਅੱਜ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹੜਾ ਇੱਕ ਫੈਸਲਾ ਲਿਆ ਸੀ ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਐ ਐਰ ਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨਨੀ ਕੁੱਤੇ ਦੇ ਵਿੱਚੋਂ ਕਈ ਜਿਹੜੇ ਨੇ ਉੱਬਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ ਸੋ ਸਾਡਾ ਵੀ ਇੱਕੋ ਮੈਸੇਜ ਆ ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ ਹੈ ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ ਆ ਪਾਉਣਗੇ ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਪੇਰੋਂ ਰੰਗਲਾ ਪੰਜਾਬ ਤੇ ਲੈ ਕੇ ਆਈਏ ਕਿਉਂਕਿ ਲੋਕਾਂ ਦੇ ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਅਸੀਂ ਰਲ ਕੇ ਕਰ ਆ ਗਈਆਂ ਜੀ ਚੋਣਾਂ ਪੰਜਾਬ ਚ ਵਕ ਵਕ ਥਾਵਾਂ ਤੇ ਕਦੋਂ ਤੱਕ ਟਿੱਕਾਂ ਵੱਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ ਕੀ ਉਤੇ ਰਹੇਗੀ ਦੇਖੋ ਜੀ ਨਗਰ ਨਿਕਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਆ ਗਈਆਂ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਮੈਂ ਤੇ ਸਾਰੇ ਆਪਣੇ ਵੀ ਵਰਕਰ ਸਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਹਾਂ ਵੀ ਤਗੜੇ ਹੋ ਕੇ ਹੁਣ ਸਾਥ ਅ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਲੋਕ ਡਿਮਾਂਡ ਕਰਨ ਲੋਕ ਕਹਿਣ ਵੀ ਤੁਸੀਂ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਗਾ ਉਹਨੂੰ ਅੱਗੇ ਲੈ ਕੇ ਹਰ ਕਮੇਟੀ ਖੇਤਰ ਵਿੱਚ ਕੋਈ ਪੰਜਾਬ ਸਰਕਾਰ ਦੇ ਪਰਿਵਾਰ 'ਚੋਂ ਕੋਈ ਮੰਤਰੀ ਜਾਂ ਨੇਤਾ ਵੀ ਹਾਜ਼ਰੀ ਭਰਨਗੇ ਸਾਰੀ ਮੈਂ ਰਹਿਣੀ ਆ ਜੀ ਇਹਦੇ ਵਿੱਚ ਸਾਡੇ ਕੱਲ ਕੈਬਨਿਟ ਮਨਿਸਟਰ ਵੀ ਆਉਣਗੇ ਪਰਸੋਂ ਮੋਦੀਆ ਸਾਹਿਬ ਵੀ ਆਉਣਗੇ ਜੀ ਔਰ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਨਿਸਟਰ ਉਹ ਵੀ ਆਉਣਗੇ ਜੀ ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ ਪਰ ਮੈਂ ਮੇਲੇ ਦੇ ਉਦਘਾਟਨ ਕਰਕੇ ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ-ਵਧੀਆ ਸਾਰੇ ਆਉਣਗੇ ਜੀ ਕਿਉਂਕਿ ਇਹ ਸਾਡਾ ਪਰਿਵਾਰ ਹੈ ਠੀਕ ਹੈ ਜੀ ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਹੈ ਉਹ ਸਾਰੇ ਆਪਾਂ ਨਾਲ ਖਲੋਣੇ ਇੱਕ ਦੂਜੇ ਦੇ ਨਾਲ ਜੀ ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਿੰਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ ਜਿੰਨਾ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ ਉਹ ਸਾਰਿਆਂ ਲਈ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ। ਬਹੁਤ ਧੰਨਵਾਦ ਸਾਹਿਬ। ਕੀ ਕੁਛ ਚਲ ਬੰਦ ਰਿਹਾ? ਹਾਂਜੀ ਬਟਾਲਾ ਵਿਖੇ ਅ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ ਤੇ ਅੱਜ ਉਹਨ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਹੈ। ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਹਾਂ ਅ ਸੁਰਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਪਰ ਪੱਖੋਂ ਅ ਮੈਂ ਆਪ ਉੱਥੇ ਜਾ ਰਹੇ ਹਾਂ ਤੇ ਦੇ ਨਾਲ ਕਿ ਕਿਸੇ ਕਿਸਮ ਦਾ ਵੀ ਹਰ ਤਰ੍ਹਾਂ ਦਾ ਸਹਿਯੋਗ ਪ੍ਰਸ਼ਾਸਨ ਵੱਲੋਂ ਸਾਡਾ ਰਹੇਗਾ ਕੀ ਕਹਿਣਾ ਚਾਹੋਗੇ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਬਣੀਆਂ ਹੁੰਦੀਆਂ ਜਾਂ ਕਮੇਟੀਆਂ ਬਣੀਆਂ ਹੁੰਦੀਆਂ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਵੱਤਵਾ ਜੋੜਿਆ ਜਾ ਸਕੇ ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹੀ ਹੁਕਮ ਹੈ ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਆਂ ਵੱਲ ਆਪਣਾ ਰੁਝਾਨ ਵਧਾਉਣ ਤਾਂ ਕਿ ਜਦੋਂ ਬੱਚੇ ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜਾਈ ਦੇ ਨਾਲ-ਨਾਲ ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ ਬੁਰੀ ਆਦਤ ਹੈ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਸਰੀਰਕ ਤੌਰ ਤੇ ਤੰਦਰੁਸਤ ਕਰਦੀਆਂ ਹੀ ਆ ਇੱਕ ਡਿਸਪਲਨ ਵੀ ਪੈਦਾ ਕਰਦੀਆਂ ਔਰ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ ਜ਼ਿੰਦਗੀ ਜੀਉਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਸਿਖਾਉਂਦੀਆਂ ਤੇ ਓਵਰ ਆਲ ਡਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਸਪੋਰਟਸ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦਾ ਹੈ ਤੇ ਮੈਂ ਯੂਥ ਨੂੰ ਇਹ ਅਪੀਲ ਕਰੂੰਗਾ ਕਿ ਖੇਡਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਝ ਨਾ ਕੁਝ ਕਰਨ ਤਾਂ ਕਿ ਪਰਿਵਾਰ ਨੂੰ ਸਮਾਜ ਨੂੰ ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕੇ ਖੇਡਾਂ ਦੇ ਲਈ ਧੰਨਵਾਦ ਸਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਪੰਜਾਬ ਵੱਲੋਂ ਕਤਮੀਆਂ ਕਮਲਜੀਤ ਖੇਡਾਂ ਸਰਜੀਤ ਕਮਲਜੀਤ ਖੇਡ ਕੰਪਲੈਕਸ ਕੋਲਾ ਸ਼ਾਇਆ ਵਿੱਚ ਕਰਾਈਆਂ ਜਾ ਰਹੀਆਂ ਨੇ ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ 올ੰਪੀਅਨ ਸਰਦਾਰ ਸੁਰਜੀਤ ਸਿੰਘ ਉਹਨਾਂ ਦੇ ਬੁੱਤ ਤੋਂ ਜੋਤੀ ਲਿਜਾ ਕੇ ਖੇਡਾਂ ਦੀ ਜਿਹੜੀ ਮਿਸਾਲ ਇਹ ਰੋਸ਼ਨ ਕਰਨੀ ਆ ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਰਦਾਰ ਅਮਨ ਸ਼ੇਰ ਸਿੰਘ ਜੀ ਇਹ ਸਾਡੇ ਐਥਲੀਟ ਨੇ ਲਵਪ੍ਰੀਤ ਕੌਰ ਔਰ ਮਰਜਿੰਦਰ ਸਿੰਘ ਇਹ ਇਥੋਂ ਜੋਤੀ ਲਿਜਾਣਗੇ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਾਲ ਮਿਸਾਲ ਜਗਾਈ ਜਾਏਗੀ ਕੀ ਕੋਈ ਖਾਸ ਰਹੇਗਾ ਜੀ ਇਹਨਾਂ ਖੇਡਾਂ 'ਚ ਇਹਨਾਂ ਖੇਡਾਂ ਦੇ ਵਿੱਚ ਇਹ 올림픽 ਚਾਰਟ ਦੀਆਂ ਖੇਡਾਂ ਸੀ ਕਰਵਾ ਰਹੇ ਆ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਨੇ ਇਹਦੇ ਵਿੱਚ ਮੇਨ 50 ਇਵੈਂਟ ਐਥਲੀਟਸ ਦੇ ਜਿਹੜੇ ਅਸੀਂ ਕਰਾਉਂਦੇ ਹਰ ਸਾਲ ਉਸ ਤੋਂ ਇਲਾਵਾ 10 ਖੇਡ ਡਿਸਪੀਸਪਲਨ ਜਿਹੜੇ ਅਸੀਂ ਹਾਕੀ ਫੁੱਟਬਾਲ ਉਹ ਕਰਾਉਂਦੇ ਆ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਖਿਡਾਰੀ ਤੇ ਐਥਲੀਟ ਜਿਹੜੇ ਭਾਗ ਲੈਂਦੇ ਤੇ ਸਾਰਾ ਜਿਹੜਾ ਸਾਡਾ ਇਲਾਕਾ ਇਹ ਸਰਜੀਤ ਪਾਜੀ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਔਰ ਸਰਜੀਤ ਸਪੋਰਟਸ ਐਸੋਸੀਏਸ਼ਨ ਨਾਲ ਜੁੜਿਆ ਹੋਇਆ ਸਾਰਾ ਰਲ ਕੇ ਜਿਹੜਾ ਇਹ ਬਟਾਲਾ ਇਲਾਕੇ ਦਾ ਇਵੈਂਟ ਜਿਹੜਾ ਅਸੀਂ ਕਰਾ ਰਹੇ ਹਾਂ ਕਿੰਨੀ ਵਾਰ ਇਸ ਵਾਰ ਹੋ ਰਹੀਆਂ ਨੇ ਤੇ ਖਿਡਾਰੀਆਂ ਦੇ ਹੌਸਲੇ ਵਜਾਇ ਲਈ ਕੀ ਕੁਝ ਰੱਖਿਆ ਗਿਆ ਅਹ ਐਤਕੀ ਇਸ ਵਾਰ ਅਸੀਂ ਜਿਹੜੇ ਇੱਕ ਕਤਵੀਂ ਖੇਡਾਂ ਨੇ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਮੇਨ ਐਥਲੀਟ ਜਿਹੜੇ ਭਾਗ ਲੈ ਰਹੇ ਨੇ ਤੇ ਜਿਹੜੀ ਵਿਸ਼ੇਸ਼ ਇਹਦੇ ਵਿੱਚ ਖੇਚ ਵਾਲੀ ਗੱਲ ਹੈ ਕਿ ਅਸੀਂ ਐਥਲੀਟਾਂ ਵਾਸਤੇ ਜਿਹੜੇ ਸਪੈਸ਼ਲ ਮੋਟਰਸਾਈਕਲ ਜਿਹੜੇ ਆ ਪੰਜੋ ਬੈਸਟ ਐਥਲੀਟਾਂ ਵਾਸਤੇ ਪ੍ਰਾਈਜ਼ ਰੱਖਿਆ ਤੇ ਬਾਕੀ ਕਰੀਬ ਅਸੀਂ 2 ਵੱਖ-ਵੱਖ ਖਿਡਾਰੀਆਂ ਨੂੰ ਵੱਖ-ਵੱਖ ਇਵੈਂਟ ਵਿੱਚ ਦਿੰਦੇ ਆ ਤੇ ਉਹਦੇ ਨਾਲ ਹੀ ਜਿਹੜੀ ਕਿਤਾਬਾਂ ਨੇ ਉਹ ਉਹਨਾਂ ਨੂੰ ਬਤੌਰ ਨਾਮ ਦੇ ਤੌਰ ਤੇ ਅਸੀਂ ਨਾਲ ਫੇਰ ਰਹੇ ਸਵੇਰੇ ਤੇ ਖੇਡਾਂ ਹੋਣੀਆਂ ਤੇ ਸ਼ਾਮ ਦਾ ਕੀ ਐਂਟਰਟੇਨਮੈਂਟ ਰਹੇਗਾ ਇਹ ਇਹ ਖੇਡਾਂ ਦੀ ਇੱਕ ਪਰੰਪਰਾ ਆ ਕਿ ਨਾਲ ਹੀ ਅਸੀਂ ਜਿਹੜਾ ਖੇਡਾਂ ਤੋਂ ਬਾਅਦ ਖਿਡਾਰੀਆਂ ਪ੍ਰਬੰਧਕਾਂ ਖੇਡ ਪ੍ਰੇਮੀਆਂ ਲਈ ਮਨੋਰੰਜਨ ਸੱਭਿਆਚਾਰਕ ਦਾ ਪ੍ਰੋਗਰਾਮ ਰੱਖਦੇ ਆ ਔਰ ਅੱਜ ਵੀ ਜਿਹੜਾ ਸ਼ਾਮ ਨੂੰ ਸਾਡੇ ਕੋਲ ਹਰਜੀਤ ਹਰਮਨ ਪੰਜਾਬ ਦੇ ਉੱਗੇ ਲੋਕ ਗਾਇਕ ਅਮਨ ਰੋਜੀ ਜੀ ਔਰ ਸਕਰੀਤ ਵਿਰਕ ਜਿਹੜੀ ਰੰਗ ਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਖਿਡਾਰੀਆਂ ਤੇ ਫੀਡ ਪ੍ਰੀਮੀਅਰ ਦਾ ਐਂਟਰਟੇਨਮੈਂਟ ਕਰਾਂਗੇ ਹੋਰ ਕਿਹੜੇ ਕਿਹੜੇ ਆ ਰਹੇ ਨੇ ਕਲਾਕਾਰ ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਮਹਾਨ ਲੋਕ ਆ ਇੱਕ ਮਨਮੋਹਣ ਵਾਰਸ ਜੀ ਸੁਖਵਿੰਦਰ ਸੁੱਕੀ ਜੀ ਸਿੰਦਾ ਬਾਗੀ ਅ ਜੋਤੀ ਨੂਰਾ ਮੰਨਾ ਢਿੱਲੋਂ ਸੋਨੀਆ ਚਮਕੀਲਾ ਵਿਜੇ ਮੱਟੂ ਸਾਡੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਫੇਮਸ ਜੋੜੀਆਂ ਨੇ ਰਪਿੰਦਰ ਮਨਜੀਤ ਉਹ ਸਾਰੇ ਜਿਹੜੇ ਪਹੁੰਚ ਰਹੇ ਕਿੰਨਾ ਕੁ ਖਰਚਾ ਹੋ ਜਾਂਦਾ ਹਰ ਸਾਲ ਇਸ ਟੂਰਨਾਮੈਂਟ ਦਾ ਤੇ ਕਿੱਦਾਂ ਮੈਨੇਜ ਕੀਤਾ ਇਹਦਾ ਨੀਅਰ ਬੋਟ ਜਿਹੜਾ ਇਹ 40 ਤੋਂ 45 ਲੱਖ ਦੇ ਵਿੱਚ ਦਾ ਬਜਟ ਅਸੀਂ ਲਾ ਕੇ ਚੱਲ ਰਹੇ ਹਾਂ ਔਰ ਸਾਡੇ ਨਾਲ ਸਾਰੇ ਇਲਾਕੇ ਤੋਂ ਜਿਹੜੇ ਦਾਨੀ ਸੱਜਣ ਜੁੜੇ ਨੇ ਔਰ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ ਜਿਹੜੇ ਉਹ ਬਹੁਤ ਇਨਾ ਕਿੱਦਾਂ ਦੀ ਗੱਲ ਕਰਦੇ